ਇਹ ਤਸਵੀਰਾਂ ਪਹਾੜੀ ਇਲਾਕਿਆਂ ਦੀ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਾਹਮਣੇ ਆ ਰਹੀਆਂ ਨੇ। ਦਰਅਸਲ ਸੁਜਾਨਪੁਰ ਦੇ ਵਿੱਚ ਭਿਆਨਕ ਹੜ੍ਹ ਆ ਗਏ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ ਨਜ਼ਰ ਆਇਆ ਹੈ। ਮੌਕੇ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ, ਟੀਮਾਂ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਵੱਲੋਂ ਰਾਹਤ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਪਰ ਦੂਜੇ ਪਾਸੇ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਚੜ੍ਹ ਚੁੱਕੇ ਨੇ ਕਿਉਂਕਿ ਪਾਣੀ ਉਹਨਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ ਹੈ। ਦਰਅਸਲ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਪੈਂਦੇ ਸੁਜਾਨਪੁਰ ਵਿਖੇ ਯੂਡੀਸੀ ਨਹਿਰ ਦਾ ਪਾਣੀ ਸੜਕ ਤੇ ਆਉਣ ਕਰਕੇ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਨੇ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸਾਫ਼ ਨਜ਼ਰ ਆ ਰਿਹਾ ਹੈ। ਤਾਂ ਲੋਕ ਰਾਤ ਤੋਂ ਹੀ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜੇ ਹੋਏ ਹਨ ਕਿਉਂਕਿ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਵੜਿਆ ਹੈ ਅਤੇ ਇਸ ਦੇ ਨਾਲ ਹੀ ਮੌਕੇ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਆਪਰੇਸ਼ਨ ਵੀ ਕੀਤਾ ਜਾ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਇਹ ਤਸਵੀਰਾਂ ਪਹਾੜੀ ਇਲਾਕਿਆਂ ਦੀ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਾਹਮਣੇ ਆ ਰਹੀਆਂ ਨੇ। ਦਰਅਸਲ ਸੁਜਾਨਪੁਰ ਦੇ ਵਿੱਚ ਭਿਆਨਕ ਹੜ੍ਹ ਆ ਗਏ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ ਨਜ਼ਰ ਆਇਆ ਹੈ। ਮੌਕੇ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ, ਟੀਮਾਂ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਵੱਲੋਂ ਰਾਹਤ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਪਰ ਦੂਜੇ ਪਾਸੇ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਚੜ੍ਹ ਚੁੱਕੇ ਨੇ ਕਿਉਂਕਿ ਪਾਣੀ ਉਹਨਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ ਹੈ। ਦਰਅਸਲ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਪੈਂਦੇ ਸੁਜਾਨਪੁਰ ਵਿਖੇ ਯੂਡੀਸੀ ਨਹਿਰ ਦਾ ਪਾਣੀ ਸੜਕ ਤੇ ਆਉਣ ਕਰਕੇ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਨੇ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸਾਫ਼ ਨਜ਼ਰ ਆ ਰਿਹਾ ਹੈ। ਤਾਂ ਲੋਕ ਰਾਤ ਤੋਂ ਹੀ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜੇ ਹੋਏ ਹਨ ਕਿਉਂਕਿ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਵੜਿਆ ਹੈ ਅਤੇ ਇਸ ਦੇ ਨਾਲ ਹੀ ਮੌਕੇ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਆਪਰੇਸ਼ਨ ਵੀ ਕੀਤਾ ਜਾ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਤਸਵੀਰਾਂ ਕਾਫੀ ਖੌਫਨਾਕ ਨਜ਼ਰ ਆ ਰਹੀਆਂ ਨੇ। ਦਰਅਸਲ ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਦੀਆਂ ਨਹੀਂ ਬਲਕਿ ਪੰਜਾਬ ਦੀਆਂ ਹੀ ਹੈ, ਜਿਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੁਦਰਤ ਹੁਣ ਪ੍ਰਕੋਪ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕੁਦਰਤ ਦਾ ਭਾਰੀ ਕਹਿਰ ਨਜ਼ਰ ਆ ਰਿਹਾ ਹੈ। ਤਾਂ ਇਸੀ ਵਿਚਾਲੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਭਾਰੀ ਤਬਾਹੀ ਮਚਾ ਦਿੱਤੀ ਹੈ ਇਹਨਾਂ ਹੜ੍ਹਾਂ ਨੇ। ਤਾਂ ਇਸੀ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਬਣ ਗਿਆ ਹੈ। ਤਸਵੀਰਾਂ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਜਲਥਲ ਹੋਈਆਂ ਪਈਆਂ ਨੇ, ਲੋਕਾਂ ਦੇ ਸਾਹ ਸੁੱਕੇ ਹੋਏ ਨੇ। ਅੱਧੀ ਰਾਤ ਤੋਂ ਹੀ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਚੜੇ ਹੋਏ ਨੇ ਕਿਉਂਕਿ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ, ਜਿਸ ਕਰਕੇ ਰਾਹਤ ਕਾਰਜ ਕੀਤਾ ਜਾ ਰਿਹਾ ਹੈ। ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਮੌਕੇ ਤੇ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਦੂਜੇ ਪਾਸੇ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਕਾਫੀ ਪੈਨਿਕ ਕ੍ਰੀਏਟ ਹੋ ਗਿਆ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਸਥਿਤੀ ਕਾਫੀ ਤਣਾਅਪੂਰਨ ਬਣ ਚੁੱਕੀ ਹੈ। ਜੋ ਨਹਿਰ ਪੈਂਦੀਆਂ ਹਨ ਇਲਾਕਾ ਦੇ ਵਿੱਚ, ਉੱਥੇ ਵੀ ਹੁਣ ਪਾਣੀ ਨੱਕੋ ਨੱਕ ਭਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਬਣ ਗਈ ਹੈ। ਤਾਂ ਅਜਿਹੇ ਦੇ ਵਿੱਚ ਪ੍ਰਸ਼ਾਸਨ ਵੀ ਪੂਰੀ ਤਰੀਕੇ ਦੇ ਨਾਲ ਲੋਕਾਂ ਦਾ ਸਹਿਯੋਗ ਕਰ ਰਿਹਾ ਹੈ। ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢਣ ਦੇ ਲਈ ਰਾਹਤ ਕਾਰਜ ਕੀਤੇ ਜਾ ਰਹੇ ਨੇ, ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ। ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸੁਰਿੰਦਰ ਸ਼ਰਮਾ, ਵਾਰਡ ਨੰਬਰ ਤੇਰਾਂ ਤੋਂ। ਹਾਲਾਤ ਤੇ ਸਰ ਬਹੁਤ ਮਾੜੇ ਆ ਰਾਤ ਦੇ ਹੀ। ਚਲੋ ਹੁਣ ਐਨਡੀਆਰਐਫ ਟੀਮ ਆ ਗਈ ਹੈ ਤੇ ਜਦੋਜਹਿਦ ਕਰ ਰਹੇ, ਕਾਫੀ ਪਰਿਵਾਰ ਫਸ ਚੁੱਕੇ ਆ। ਪਾਣੀ ਜ਼ਿਆਦਾ ਜਿਹੜਾ ਵਾਰਡ ਨੰਬਰ ਤੇਰਾਂ ਸਾਡੀ ਦੇ ਵਾਰਡ ਨੰਬਰ ਪੰਦਰਾਂ 'ਚ ਚੜਿਆ ਆ। ਕਾਫੀ ਲੋਕੀ ਛੱਤਾਂ ਤੇ ਬੈਠੇ ਆ, ਟੀਮ ਆਈ ਆ, ਕੱਢ ਰਹੀ ਆ ਉਹਨਾਂ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਨੁਕਸਾਨ ਤੇ ਸਰ ਘਰਾਂ ਦਾ, ਦੁਕਾਨਾਂ ਦਾ ਨੁਕਸਾਨ ਬਹੁਤ ਹੋ ਗਿਆ। ਇਹਦੇ ਅਣਗਿਣਤ ਇੰਨਾ ਕੁ ਨੁਕਸਾਨ ਹੋ ਗਿਆ ਵੀ ਦੱਸ ਨਹੀਂ ਸਕਦੇ ਤੁਹਾਨੂੰ।
ਅਗਰ ਲਾਗੇ ਪਿੰਡਾਂ ਦੀ ਗੱਲ ਕਰੀਏ, ਕਿੰਨੇ ਕੁ ਪਿੰਡ ਫਸ ਗਏ?
ਪਿੰਡ ਦਰਅਸਲ ਨਾ ਅੱਗੇ ਨਹਿਰ ਪੈ ਜਾਂਦੀ ਆ, ਨਹਿਰ ਤੋਂ ਅੱਗੇ ਪਾਣੀ ਨਹੀਂ ਗਿਆ। ਇਲਾਕਾ ਸਿਰਫ ਕਲਾਸਪੁਰ ਤੇ ਸੋਲੀ ਭੋਲੀ ਜ਼ਿਆਦਾ ਹੀ ਡੁੱਬਿਆ ਆ ਤੇ ਬਹੁਤ ਹੀ ਮਾੜੇ ਹਾਲਾਤ ਨੇ। ਰਾਤੀ ਦੇ ਪ੍ਰਸ਼ਾਸਨ ਨੇ ਕਿਸੇ ਨੇ ਸੁੱਧ ਨਹੀਂ ਲਈ, ਹੁਣ ਪ੍ਰਸ਼ਾਸਨ ਆਇਆ ਤੇ ਰਾਤੀ ਦੇ ਸੈਲਫੀਆਂ ਲੈਣ ਡੇ ਪੁਲਾਂ ਦੇ ਲੀਡਰ ਖਲੋ ਕੇ। ਇਹੋ ਜਿਹੇ ਪ੍ਰਸ਼ਾਸਨ ਨੂੰ ਕੀ ਕਰਨਾ ਆ ਭਾਈ? ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਵੀ ਜੇ ਪਤਾ ਹੁੰਦਾ ਵੀ ਇਹ ਹਾਲਾਤ ਬਣਨੇ ਆ, ਉਹ ਪਹਿਲਾਂ ਇੰਤਜ਼ਾਮ ਕਰਕੇ ਰੱਖਣ।
ਦੇਖੋ ਜੀ, ਇਸ ਵੇਲੇ ਜਿਹੜੀ ਸੂਰਤ ਹਾਲ ਹੈ, ਪਾਣੀ ਜਿਹੜਾ ਪੁਲ ਦੇ ਉੱਪਰੋਂ ਦੀ ਕ੍ਰਾਸ ਕਰਨਾ ਸ਼ੁਰੂ ਹੋ ਗਿਆ। ਕੱਲ ਛੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਲਗਭਗ ਦੋ ਦੋ ਫੁੱਟ ਪਾਣੀ ਰੋਡ ਤੇ ਹੈ। ਸ਼ਹਿਰ ਦੇ ਵਿੱਚ ਵੀ ਪਾਣੀ ਓਵਰਫਲੋ ਹੋ ਗਿਆ। ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਰਾਵੀ ਦਰਿਆ ਦੇ ਗੇਟ ਖੋਲੇ ਜਾਣ ਤਾਂ ਜੋ ਪਾਣੀ ਜਿਹੜਾ ਹੈ ਦਰਿਆ ਦੇ ਵਿੱਚ ਨਾ ਸਕੇ। ਅਗਰ ਗੇਟ ਨਹੀਂ ਖੁੱਲਦੇ ਤੇ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਲੱਗ ਰਹੇ ਹੈ। ਔਰ ਪਾਣੀ ਜੋ ਲੱਗ ਰਿਹਾ, ਇਹ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪਾਣੀ ਦੀ ਪੋਜੀਸ਼ਨ ਇਹੀ ਰਹਿਣ ਵਾਲੀ ਹੈ। ਔਰ ਮੈਂ ਪ੍ਰਸ਼ਾਸਨ ਦਾ ਆਭਾਰੀ ਵੀ ਹੈ ਵੀ ਉਹਨਾਂ ਨੇ ਐਨਡੀਆਰਐਫ ਦੀਆਂ ਟੀਮਾਂ ਭੇਜੀਆਂ। ਡੀਸੀ ਸਾਹਿਬ ਨੇ ਹੁਣੇ ਗੱਲ ਹੋਈ, ਉਹਨਾਂ ਨੇ ਕਿਹਾ ਵੀ ਅਸੀਂ ਹੋਰ ਟੀਮਾਂ ਭੇਜ ਰਹੇ ਹਾਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਸਾਡੇ ਚੌਦਾਂ ਨੰਬਰ ਤੇ ਪੰਦਰਾਂ ਨੰਬਰ ਦੇ ਵਾਰਡ ਲੋਕੀ ਫਸੇ ਆ, ਉਹਨਾਂ ਨੂੰ ਜਿਹੜੇ ਐਨਡੀਆਰਐਫ ਦੀ ਟੀਮ ਜਿਹੜੇ ਕਰ ਰਹੀ ਹੈ ਬਾਹਰ, ਉਹ ਇੰਨਾ ਜ਼ਿਆਦਾ ਪ੍ਰਾਪਤ ਨਹੀਂ ਹੋ ਰਿਹਾ। ਜੇ ਜ਼ਰੂਰਤ ਪੈਂਦੀ ਹੈ ਤੇ ਏਅਰ ਲਿਫਟਿੰਗ ਕਰਵਾਈ ਜਾਏ। ਜਿਹੜੇ ਲੋਕ ਅਠਾਰਾਂ ਘੰਟੇ ਤੋਂ ਫਸੇ ਦੇ ਆ, ਰੋਟੀ ਪਾਣੀ ਤੋਂ ਬਿਨਾਂ, ਬੱਚੇ ਬੱਚੇ ਲੋਕਾਂ ਦੇ ਫਸੇ ਦੇ ਆ, ਉਹਨਾਂ ਦਾ ਕੋਈ ਹੱਲ ਕੀਤਾ ਜਾਏ। ਅਗਰ ਗੇਟ ਖੁੱਲ ਜਾਂਦੇ ਤੇ ਫਿਰ ਇਹ ਪਾਣੀ ਜਿਹੜਾ ਓਵਰਫਲੋ ਨਹੀਂ ਸੀ ਹੋਣਾ, ਕਿਉਂਕਿ ਪਾਣੀ ਦਰਿਆ ਦੇ ਵਿੱਚੋਂ ਥੋੜਾ ਕੱਟ ਲੱਗਣ ਦੇ ਕਾਰਨ ਪਾਣੀ ਸਿੱਧਾ ਨਹਿਰਾਂ ਵਿੱਚ ਆਇਆ ਔਰ ਪਾਣੀ ਓਵਰਫਲੋ ਹੋ ਕੇ ਸਾਰਾ ਨਹਿਰਾਂ ਦੇ ਵਿੱਚ ਸੁਜਾਨਪੁਰ ਅੱਪਰ ਬਾਰੀ ਦੁਆਰ 'ਚ ਹੀ ਆ ਗਿਆ, ਜਿਹਦੇ ਨਾਲ ਸਾਡੇ ਇਸ ਇਲਾਕੇ 'ਚ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਨੁਕਸਾਨ ਹੋ ਰਿਹਾ।
ਪਿਛਲੇ ਪੰਜਾਹ ਸਾਲ ਤੋਂ ਜਦੋਂ ਦੀ ਅਸੀਂ ਹੋਸ਼ ਸੰਭਾਲੀ ਹੈ, ਅੱਜ ਤੱਕ ਕਦੀ ਨਹਿਰ ਓਵਰਫਲੋ ਨਹੀਂ ਹੋਈ ਔਰ ਇਹ ਪਹਿਲੀ ਵਾਰੀ ਹੈ ਵੀ ਇਹ ਜਿਹੜੀ ਸੁਜਾਨਪੁਰ ਦੀ ਨਹਿਰ ਜਾਂ ਇਹ ਏਰੀਆ ਓਵਰਫਲੋ ਹੋਇਆ ਔਰ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮਲੀ ਜਿਹੜਾ ਰਾਵੀ ਦਰਿਆ ਦੇ ਗੇਟ ਨਹੀਂ ਖੋਲੇ ਜਾ ਖੋਲੇ ਗਏ, ਉਹੀ ਇੱਕ ਕਾਰਨ ਬਣਿਆ ਇਹਦਾ।
ਇਹ ਤਸਵੀਰਾਂ ਪਹਾੜੀ ਇਲਾਕਿਆਂ ਦੀ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਾਹਮਣੇ ਆ ਰਹੀਆਂ ਨੇ। ਦਰਅਸਲ ਸੁਜਾਨਪੁਰ ਦੇ ਵਿੱਚ ਭਿਆਨਕ ਹੜ੍ਹ ਆ ਗਏ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ ਨਜ਼ਰ ਆਇਆ ਹੈ। ਮੌਕੇ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ, ਟੀਮਾਂ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਵੱਲੋਂ ਰਾਹਤ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਪਰ ਦੂਜੇ ਪਾਸੇ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਚੜ੍ਹ ਚੁੱਕੇ ਨੇ ਕਿਉਂਕਿ ਪਾਣੀ ਉਹਨਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ ਹੈ। ਦਰਅਸਲ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਪੈਂਦੇ ਸੁਜਾਨਪੁਰ ਵਿਖੇ ਯੂਡੀਸੀ ਨਹਿਰ ਦਾ ਪਾਣੀ ਸੜਕ ਤੇ ਆਉਣ ਕਰਕੇ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਨੇ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸਾਫ਼ ਨਜ਼ਰ ਆ ਰਿਹਾ ਹੈ। ਤਾਂ ਲੋਕ ਰਾਤ ਤੋਂ ਹੀ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜੇ ਹੋਏ ਹਨ ਕਿਉਂਕਿ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਵੜਿਆ ਹੈ ਅਤੇ ਇਸ ਦੇ ਨਾਲ ਹੀ ਮੌਕੇ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਆਪਰੇਸ਼ਨ ਵੀ ਕੀਤਾ ਜਾ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਇਹ ਤਸਵੀਰਾਂ ਪਹਾੜੀ ਇਲਾਕਿਆਂ ਦੀ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਾਹਮਣੇ ਆ ਰਹੀਆਂ ਨੇ। ਦਰਅਸਲ ਸੁਜਾਨਪੁਰ ਦੇ ਵਿੱਚ ਭਿਆਨਕ ਹੜ੍ਹ ਆ ਗਏ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ ਨਜ਼ਰ ਆਇਆ ਹੈ। ਮੌਕੇ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ, ਟੀਮਾਂ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਵੱਲੋਂ ਰਾਹਤ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਪਰ ਦੂਜੇ ਪਾਸੇ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਚੜ੍ਹ ਚੁੱਕੇ ਨੇ ਕਿਉਂਕਿ ਪਾਣੀ ਉਹਨਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ ਹੈ। ਦਰਅਸਲ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਪੈਂਦੇ ਸੁਜਾਨਪੁਰ ਵਿਖੇ ਯੂਡੀਸੀ ਨਹਿਰ ਦਾ ਪਾਣੀ ਸੜਕ ਤੇ ਆਉਣ ਕਰਕੇ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਨੇ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸਾਫ਼ ਨਜ਼ਰ ਆ ਰਿਹਾ ਹੈ। ਤਾਂ ਲੋਕ ਰਾਤ ਤੋਂ ਹੀ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜੇ ਹੋਏ ਹਨ ਕਿਉਂਕਿ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਵੜਿਆ ਹੈ ਅਤੇ ਇਸ ਦੇ ਨਾਲ ਹੀ ਮੌਕੇ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਆਪਰੇਸ਼ਨ ਵੀ ਕੀਤਾ ਜਾ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਤਸਵੀਰਾਂ ਕਾਫੀ ਖੌਫਨਾਕ ਨਜ਼ਰ ਆ ਰਹੀਆਂ ਨੇ। ਦਰਅਸਲ ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਦੀਆਂ ਨਹੀਂ ਬਲਕਿ ਪੰਜਾਬ ਦੀਆਂ ਹੀ ਹੈ, ਜਿਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੁਦਰਤ ਹੁਣ ਪ੍ਰਕੋਪ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕੁਦਰਤ ਦਾ ਭਾਰੀ ਕਹਿਰ ਨਜ਼ਰ ਆ ਰਿਹਾ ਹੈ। ਤਾਂ ਇਸੀ ਵਿਚਾਲੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਭਾਰੀ ਤਬਾਹੀ ਮਚਾ ਦਿੱਤੀ ਹੈ ਇਹਨਾਂ ਹੜ੍ਹਾਂ ਨੇ। ਤਾਂ ਇਸੀ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਬਣ ਗਿਆ ਹੈ। ਤਸਵੀਰਾਂ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਜਲਥਲ ਹੋਈਆਂ ਪਈਆਂ ਨੇ, ਲੋਕਾਂ ਦੇ ਸਾਹ ਸੁੱਕੇ ਹੋਏ ਨੇ। ਅੱਧੀ ਰਾਤ ਤੋਂ ਹੀ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਚੜੇ ਹੋਏ ਨੇ ਕਿਉਂਕਿ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ, ਜਿਸ ਕਰਕੇ ਰਾਹਤ ਕਾਰਜ ਕੀਤਾ ਜਾ ਰਿਹਾ ਹੈ। ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਮੌਕੇ ਤੇ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਦੂਜੇ ਪਾਸੇ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਕਾਫੀ ਪੈਨਿਕ ਕ੍ਰੀਏਟ ਹੋ ਗਿਆ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਸਥਿਤੀ ਕਾਫੀ ਤਣਾਅਪੂਰਨ ਬਣ ਚੁੱਕੀ ਹੈ। ਜੋ ਨਹਿਰ ਪੈਂਦੀਆਂ ਹਨ ਇਲਾਕਾ ਦੇ ਵਿੱਚ, ਉੱਥੇ ਵੀ ਹੁਣ ਪਾਣੀ ਨੱਕੋ ਨੱਕ ਭਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਬਣ ਗਈ ਹੈ। ਤਾਂ ਅਜਿਹੇ ਦੇ ਵਿੱਚ ਪ੍ਰਸ਼ਾਸਨ ਵੀ ਪੂਰੀ ਤਰੀਕੇ ਦੇ ਨਾਲ ਲੋਕਾਂ ਦਾ ਸਹਿਯੋਗ ਕਰ ਰਿਹਾ ਹੈ। ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢਣ ਦੇ ਲਈ ਰਾਹਤ ਕਾਰਜ ਕੀਤੇ ਜਾ ਰਹੇ ਨੇ, ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ। ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸੁਰਿੰਦਰ ਸ਼ਰਮਾ, ਵਾਰਡ ਨੰਬਰ ਤੇਰਾਂ ਤੋਂ। ਹਾਲਾਤ ਤੇ ਸਰ ਬਹੁਤ ਮਾੜੇ ਆ ਰਾਤ ਦੇ ਹੀ। ਚਲੋ ਹੁਣ ਐਨਡੀਆਰਐਫ ਟੀਮ ਆ ਗਈ ਹੈ ਤੇ ਜਦੋਜਹਿਦ ਕਰ ਰਹੇ, ਕਾਫੀ ਪਰਿਵਾਰ ਫਸ ਚੁੱਕੇ ਆ। ਪਾਣੀ ਜ਼ਿਆਦਾ ਜਿਹੜਾ ਵਾਰਡ ਨੰਬਰ ਤੇਰਾਂ ਸਾਡੀ ਦੇ ਵਾਰਡ ਨੰਬਰ ਪੰਦਰਾਂ 'ਚ ਚੜਿਆ ਆ। ਕਾਫੀ ਲੋਕੀ ਛੱਤਾਂ ਤੇ ਬੈਠੇ ਆ, ਟੀਮ ਆਈ ਆ, ਕੱਢ ਰਹੀ ਆ ਉਹਨਾਂ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਨੁਕਸਾਨ ਤੇ ਸਰ ਘਰਾਂ ਦਾ, ਦੁਕਾਨਾਂ ਦਾ ਨੁਕਸਾਨ ਬਹੁਤ ਹੋ ਗਿਆ। ਇਹਦੇ ਅਣਗਿਣਤ ਇੰਨਾ ਕੁ ਨੁਕਸਾਨ ਹੋ ਗਿਆ ਵੀ ਦੱਸ ਨਹੀਂ ਸਕਦੇ ਤੁਹਾਨੂੰ।
ਅਗਰ ਲਾਗੇ ਪਿੰਡਾਂ ਦੀ ਗੱਲ ਕਰੀਏ, ਕਿੰਨੇ ਕੁ ਪਿੰਡ ਫਸ ਗਏ?
ਪਿੰਡ ਦੱਸਣ ਨਾ ਅੱਗੇ ਨਹਿਰ ਪੈ ਜਾਂਦੀ ਆ, ਨਹਿਰ ਤੋਂ ਅੱਗੇ ਪਾਣੀ ਨਹੀਂ ਗਿਆ। ਇਲਾਕਾ ਸਿਰਫ ਕਲਾਸਪੁਰ ਤੇ ਸੋਲੀਪੁਰ ਹੀ ਜ਼ਿਆਦਾ ਹੀ ਡੁੱਬਿਆ ਆ ਤੇ ਬਹੁਤ ਹੀ ਮਾੜੇ ਹਾਲਾਤ ਨੇ। ਰਾਤੀ ਦੇ ਪ੍ਰਸ਼ਾਸਨ ਨੇ ਕਿਸੇ ਨੇ ਸੁੱਧ ਨਹੀਂ ਲਈ, ਹੁਣ ਪ੍ਰਸ਼ਾਸਨ ਆਇਆ ਤੇ ਰਾਤੀ ਦੇ ਸੈਲਫੀਆਂ ਲੈਣ ਡੇ ਪੁਲਾਂ ਦੇ ਲੀਡਰ ਖਲੋ ਕੇ। ਇਹੋ ਜਿਹੇ ਪ੍ਰਸ਼ਾਸਨ ਨੂੰ ਕੀ ਕਰਨਾ ਆ ਭਾਈ? ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਵੀ ਜੇ ਪਤਾ ਹੁੰਦਾ ਵੀ ਇਹ ਹਾਲਾਤ ਬਣਨੇ ਆ, ਉਹ ਪਹਿਲਾਂ ਇੰਤਜ਼ਾਮ ਕਰਕੇ ਰੱਖਣ।
ਦੇਖੋ ਜੀ, ਇਸ ਵੇਲੇ ਜਿਹੜੀ ਸੂਰਤ ਹਾਲ ਹੈ, ਪਾਣੀ ਜਿਹੜਾ ਪੁਲ ਦੇ ਉੱਪਰੋਂ ਦੀ ਅਕਰਾਸ ਕਰਨਾ ਸ਼ੁਰੂ ਹੋ ਗਿਆ। ਕੱਲ ਛੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਲਗਭਗ ਦੋ ਦੋ ਫੁੱਟ ਪਾਣੀ ਰੋਡ ਤੇ ਹੈ। ਸ਼ਹਿਰ ਦੇ ਵਿੱਚ ਵੀ ਪਾਣੀ ਓਵਰਫਲੋ ਹੋ ਗਿਆ। ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਰਾਵੀ ਦਰਿਆ ਦੇ ਗੇਟ ਖੋਲੇ ਜਾਣ ਤਾਂ ਜੋ ਪਾਣੀ ਜਿਹੜਾ ਹੈ ਦਰਿਆ ਦੇ ਵਿੱਚ ਨਾ ਆ ਸਕੇ। ਅਗਰ ਗੇਟ ਨਹੀਂ ਖੁੱਲਦੇ ਤੇ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਲੱਗ ਰਹੇ ਹੈ। ਔਰ ਪਾਣੀ ਜੋ ਲੱਗ ਰਿਹਾ, ਇਹ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪਾਣੀ ਦੀ ਪੋਜੀਸ਼ਨ ਇਹੀ ਰਹਿਣ ਵਾਲੀ ਹੈ। ਔਰ ਮੈਂ ਪ੍ਰਸ਼ਾਸਨ ਦਾ ਆਭਾਰੀ ਵੀ ਹੈ ਵੀ ਉਹਨਾਂ ਨੇ ਐਨਡੀਆਰਐਫ ਦੀਆਂ ਟੀਮਾਂ ਭੇਜੀਆਂ। ਡੀਸੀ ਸਾਹਿਬ ਨੇ ਹੁਣੇ ਗੱਲ ਹੋਈ, ਉਹਨਾਂ ਨੇ ਕਿਹਾ ਵੀ ਅਸੀਂ ਹੋਰ ਟੀਮਾਂ ਭੇਜ ਰਹੇ ਹਾਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਸਾਡੇ ਚੌਦਾਂ ਨੰਬਰ ਤੇ ਪੰਦਰਾਂ ਨੰਬਰ ਦੇ ਵਾਰਡ ਲੋਕੀ ਫਸੇ ਆ, ਉਹਨਾਂ ਨੂੰ ਜਿਹੜੇ ਐਨਡੀਆਰਐਫ ਦੀ ਟੀਮ ਜਿਹੜੇ ਕਰ ਰਹੀ ਹੈ ਬਾਹਰ, ਉਹ ਇੰਨਾ ਜ਼ਿਆਦਾ ਪ੍ਰਾਪਤ ਨਹੀਂ ਹੋ ਰਿਹਾ। ਜੇ ਜ਼ਰੂਰਤ ਪੈਂਦੀ ਹੈ ਤੇ ਏਅਰ ਲਿਫਟਿੰਗ ਕਰਵਾਈ ਜਾਏ। ਜਿਹੜੇ ਲੋਕ ਅਠਾਰਾਂ ਘੰਟੇ ਤੋਂ ਫਸੇ ਦੇ ਆ, ਰੋਟੀ ਪਾਣੀ ਤੋਂ ਬਿਨਾਂ, ਬੱਚੇ ਬੱਚੇ ਲੋਕਾਂ ਦੇ ਫਸੇ ਦੇ ਆ, ਉਹਨਾਂ ਦਾ ਕੋਈ ਹੱਲ ਕੀਤਾ ਜਾਏ। ਅਗਰ ਗੇਟ ਖੁੱਲ ਜਾਂਦੇ ਤੇ ਫਿਰ ਇਹ ਪਾਣੀ ਜਿਹੜਾ ਓਵਰਫਲੋ ਨਹੀਂ ਸੀ ਹੋਣਾ, ਕਿਉਂਕਿ ਪਾਣੀ ਦਰਿਆ ਦੇ ਵਿੱਚੋਂ ਥੋੜਾ ਕੱਟ ਲੱਗਣ ਦੇ ਕਾਰਨ ਪਾਣੀ ਸਿੱਧਾ ਨਹਿਰਾਂ ਵਿੱਚ ਆਇਆ ਔਰ ਪਾਣੀ ਓਵਰਫਲੋ ਹੋ ਕੇ ਸਾਰਾ ਨਹਿਰਾਂ ਦੇ ਵਿੱਚ ਸੁਜਾਨਪੁਰ ਅੱਪਰ ਬਾਰੀ ਦੁਆਰ 'ਚ ਹੀ ਆ ਗਿਆ, ਜਿਹਦੇ ਨਾਲ ਸਾਡੇ ਇਸ ਇਲਾਕੇ 'ਚ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਨੁਕਸਾਨ ਹੋ ਰਿਹਾ।
ਪਿਛਲੇ ਪੰਜਾਹ ਸਾਲ ਤੋਂ ਜਦੋਂ ਦੀ ਅਸੀਂ ਹੋਸ਼ ਸੰਭਾਲੀ ਹੈ, ਅੱਜ ਤੱਕ ਕਦੀ ਨਹਿਰ ਓਵਰਫਲੋ ਨਹੀਂ ਹੋਈ ਔਰ ਇਹ ਪਹਿਲੀ ਵਾਰੀ ਹੈ ਵੀ ਇਹ ਜਿਹੜੀ ਸੁਜਾਨਪੁਰ ਦੀ ਨਹਿਰ ਜਾਂ ਇਹ ਏਰੀਆ ਓਵਰਫਲੋ ਹੋਇਆ ਔਰ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮਲੀ ਜਿਹੜਾ ਰਾਵੀ ਦਰਿਆ ਦੇ ਗੇਟ ਨਹੀਂ ਖੋਲੇ ਜਾ ਖੋਲੇ ਗਏ, ਉਹੀ ਇੱਕ ਕਾਰਨ ਬਣਿਆ ਇਹਦਾ।